ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਤੇ ਉਹਨਾਂ ਦੇ ਵਿਚੋਲੇ ਕ੍ਰਿਸ਼ਨੂ ਨੂੰ ਸੀਬੀਆਈ ਕੋਰਟ 'ਚ ਕੀਤਾ ਗਿਆ ਪੇਸ਼। ਮੀਡੀਆ ਵੱਲੋਂ ਪੁੱਛਣ ਤੇ ਭੁੱਲਰ ਨੇ ਸਿਰਫ ਇੰਨਾ ਕਿਹਾ ਕਿ ਕੋਰਟ ਇਨਸਾਫ ਕਰੇਗਾ, ਹਰ ਸਵਾਲ ਦਾ ਜਵਾਬ ਵਕੀਲ ਦੇਣਗੇ। ਡੀਆਈਜੀ ਭੁੱਲਰ ਦੀ ਸੀਬੀਆਈ ਵੱਲੋਂ ਗ੍ਰਿਫਤਾਰੀ ਤੋਂ ਬਾਅਦ ਸ਼੍ਰੋਮਣੀ Akali Dal ਨੇ ਮਾਨ ਸਰਕਾਰ ਨੂੰ ਲਿਆ ਲੰਬੇ ਹੱਥੀਂ। ਬੰਟੀ ਰੋਮਾਣਾ ਨੇ ਕਿਹਾ ਕਿ ਭੁੱਲਰ ਦੀ ਪੁਸ਼ਤ ਪਨਾਹੀ ਕੌਣ ਕਰ ਰਿਹਾ ਹੈ, ਉਹ ਹੋਣਾ ਚਾਹੀਦਾ ਹੈ ਜਾਂਚ ਦਾ ਅਸਲੀ ਵਿਸ਼ਾ। ਗਾਇਕ Rajvir Jawanda ਦੇ ਜੱਦੀ ਪਿੰਡ ਪੋਨਾ ਵਿਖੇ ਕਰਵਾਇਆ ਗਿਆ ਭੋਗ ਸਮਾਗਮ। ਜਵੰਦਾ ਦੀ ਧੀ ਨੇ ਉਹਨਾਂ ਦੇ ਸੁਪਨੇ ਪੂਰੇ ਕਰਨ ਦੀ ਕਹੀ ਗੱਲ। ਸਰਕਾਰ ਨੇ ਜਵੰਦਾ ਦੀ ਪਤਨੀ ਨੂੰ ਨੌਕਰੀ ਤੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੁੱਕਣ ਦੀ ਕੀਤੀ ਪੇਸ਼ਕਸ਼। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਆਪਣੇ ਨਾਮਜ਼ਦਗੀ ਪੱਤਰ ਕੀਤੇ ਦਾਖਲ। ਇਸ ਮੌਕੇ ਰੋਡ ਸ਼ੋਅ ਦੌਰਾਨ ਸੀਐਮ ਮਾਨ ਨੇ ਕਿਹਾ, ਵਿਰੋਧੀ ਆਗੂ ਆਪਣੀ ਵਾਰੀ ਦੀ ਉਡੀਕ ਕਰ ਰਹੇ, ਪਰ ਉਹਨਾਂ ਦੀ ਵਾਰੀ ਜੇਲ੍ਹ ਜਾਣ ਦੀ ਆਏਗੀ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ ਨੇ ਦਾਖਲ ਕੀਤੇ ਨਾਮਜ਼ਦਗੀ ਪੱਤਰ। ਇਸ ਮੌਕੇ ਮਨਜਿੰਦਰ ਸਿਰਸਾ ਨੇ ਕਿਹਾ ਕਿ ਡੀਆਈਜੀ ਕਰੋੜਾਂ ਰੁਪਏ ਨਾਲ ਫੜਿਆ ਗਿਆ, ਜਿੱਦਾਂ ਦਿੱਲੀ ਲੁੱਟਿਆ ਉਦਾਂ ਪੰਜਾਬ ਦੀ ਹੋ ਰਹੀ ਹੈ ਲੁੱਟ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ ਪੁਲਿਸ ਦੇ ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਅਤੇ ਉਹਨਾਂ ਦੇ ਵਿਚੋਲੇ ਕ੍ਰਿਸ਼ਨੂ ਨੂੰ ਅੱਜ ਚੰਡੀਗੜ੍ਹ ਦੀ ਸਪੈਸ਼ਲ ਸੀਬੀਆਈ ਕੋਰਟ 'ਚ ਪੇਸ਼ ਕੀਤਾ ਗਿਆ। ਇੱਥੋਂ ਉਹਨਾਂ ਨੂੰ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ 'ਚ ਭੇਜ ਦਿੱਤਾ ਗਿਆ। ਇਸ ਦੌਰਾਨ ਭੁੱਲਰ ਨੇ ਰੁਮਾਲ ਨਾਲ ਆਪਣਾ ਚਿਹਰਾ ਢੱਕਿਆ ਹੋਇਆ ਸੀ। ਇਸ ਤੇ ਜੱਜ ਨੇ ਕਿਹਾ ਕਿ ਆਪਣੇ ਚਿਹਰੇ ਤੋਂ ਰੁਮਾਲ ਹਟਾਓ। ਉੱਥੇ ਹੀ ਮੀਡੀਆ ਵੱਲੋਂ ਪੁੱਛਣ ਤੇ ਭੁੱਲਰ ਨੇ ਸਿਰਫ ਇੰਨਾ ਹੀ ਕਿਹਾ, ਕੋਰਟ ਇਨਸਾਫ ਕਰੇਗੀ, ਹਰ ਸਵਾਲ ਦਾ ਜਵਾਬ ਵਕੀਲ ਦੇਣਗੇ। ਡੀਆਈਜੀ ਦੀ ਰਾਤ ਬੁੜੈਲ ਜੇਲ੍ਹ 'ਚ ਕੱਟੇਗੀ। ਇਸ ਦੌਰਾਨ ਭੁੱਲਰ ਦੇ ਵਕੀਲ ਐਚ ਐਸ ਧਨੋਆ ਨੇ ਕਿਹਾ ਕਿ ਭੁੱਲਰ ਨੂੰ ਕਰੀਬ ਸਾਢੇ ਗਿਆਰਾਂ ਵਜੇ ਹਿਰਾਸਤ 'ਚ ਲਿਆ ਗਿਆ ਸੀ, ਪਰ ਗ੍ਰਿਫਤਾਰੀ ਰਾਤ ਅੱਠ ਵਜੇ ਪਾਈ ਗਈ। ਦੱਸ ਦਈਏ ਕਿ ਭੁੱਲਰ ਦੇ ਘਰ ਇੱਕੀ ਘੰਟੇ ਤੱਕ ਸੀਬੀਆਈ ਦੀ ਰੇਡ ਚੱਲੀ। ਡੀਆਈਜੀ ਦੇ ਘਰ ਤੋਂ ਬਰਾਮਦ ਹੋਈ ਰਕਮ ਸੱਤ ਕਰੋੜ ਤੱਕ ਪਹੁੰਚ ਗਈ ਹੈ। ਇਸ ਤੋਂ ਇਲਾਵਾ ਬੇਸ਼ਕੀਮਤੀ ਗਹਿਣੇ, ਪੰਦਰਾਂ ਤੋਂ ਵੱਧ ਜਾਇਦਾਦਾਂ ਦੇ ਕਾਗਜ਼, ਆਡੀ ਅਤੇ ਮਰਸੀਡੀਜ਼ ਦੀਆਂ ਚਾਬੀਆਂ, ਲਗਜ਼ਰੀ ਘੜੀਆਂ, ਵਿਦੇਸ਼ੀ ਸ਼ਰਾਬ ਅਤੇ ਤਿੰਨ ਹਥਿਆਰ ਮਿਲੇ ਨੇ।
ਮੇਰਾ ਵਕੀਲ ਦੱਸੇਗਾ ਸਾਰਾ ਕੁਝ, ਹਰੇਕ ਚੀਜ਼ ਦਾ ਜਵਾਬ ਦਵਾਂਗੇ ਉਹਨੂੰ ਮੇਰਾ।
ਕੀ ਤਰਕ ਰੱਖੇ ਸੀ?
ਸਰ, ਕੱਲ ਇਹਨਾਂ ਨੂੰ ਗਿਆਰਾਂ ਵਜੇ ਆਫਿਸ ਚੋਂ ਲੈ ਗਏ ਨੇ।
ਗਿਆਰਾਂ ਵਜੇ
ਅਰੈਸਟ ਸ਼ੋ ਕੀਤੀ ਹੈ ਅੱਠ ਵਜੇ ਰਾਤ ਗਿਆਰਾਂ ਵਜੇ ਤੋਂ ਲੈ ਕੇ ਅੱਠ ਵਜੇ ਦਾ ਮੀਮੋ, ਅਰੈਸਟ ਮੀਮੋ ਚ ਕੋਈ ਜ਼ਿਕਰ ਨਹੀਂ ਕੀ ਕੀਤਾ, ਕੀ ਪੁੱਛਗਿੱਛ ਕੀਤੀ।
ਰਾਤ ਅੱਠ ਵਜੇ ਦੀ। ਜੀ। ਜੀ।
ਤੋਂ ਅੱਜ ਜੋ ਹੈ ਇਹਨਾਂ ਨੇ ਆ ਕੇ ਸਿੰਪਲ ਜੁਡੀਸ਼ੀਅਲ ਕਸਟਡੀ ਰਿਕੁਐਸਟ ਕੀਤੀ ਹੈ। ਆਨਰੇਬਲ ਕੋਰਟ ਨੇ thirty-first of this October date fix ਕੀਤੀ ਹੈ for next appearance. Now he is been sent to judicial custody.
Ropar range ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਸੀਬੀਆਈ ਵੱਲੋਂ ਗ੍ਰਿਫਤਾਰੀ ਤੋਂ ਬਾਅਦ ਸ਼੍ਰੋਮਣੀ Akali Dal ਨੇ ਮਾਨ ਸਰਕਾਰ ਨੂੰ ਲੰਬੇ ਹੱਥੀਂ ਲਿਆ। ਪਾਰਟੀ ਦੇ ਸੀਨੀਅਰ ਆਗੂ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਕਿਹਾ ਕਿ ਭੁੱਲਰ ਦੀ ਪੁਸ਼ਤ ਪਨਾਹੀ ਕੌਣ ਕਰ ਰਿਹਾ ਹੈ, ਜਾਂਚ ਦਾ ਅਸਲੀ ਵਿਸ਼ਾ ਇਹ ਹੋਣਾ ਚਾਹੀਦਾ। ਮੁੱਖ ਮੰਤਰੀ ਮਾਨ ਦਾਅਵਾ ਕਰਦੇ ਨੇ ਕਿ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਪੰਜਾਬ 'ਚ ਪੱਤਾ ਨਹੀਂ ਹਿਲਦਾ, ਤਾਂ ਕੀ ਭੁੱਲਰ ਵੱਲੋਂ ਸ਼ਰੇਆਮ ਮੰਗੀ ਜਾ ਰਹੀ ਰਿਸ਼ਵਤ ਬਾਰੇ ਉਹਨਾਂ ਨੂੰ ਜਾਣਕਾਰੀ ਸੀ? ਕਿ ਪੰਜਾਬ ਦੇ ਵਿਜੀਲੈਂਸ ਵਿਭਾਗ ਨੂੰ ਭੁੱਲਰ ਖਿਲਾਫ ਕਾਰਵਾਈ ਤੋਂ ਰੋਕਿਆ ਗਿਆ ਸੀ? ਬੰਟੀ ਰੋਮਾਣਾ ਨੇ ਕਿਹਾ ਕਿ ਡੀਆਈਜੀ ਦੇ ਘਰੋਂ ਸੱਤ ਕਰੋੜ ਰੁਪਏ ਕੈਸ਼ ਮਿਲੇ ਨੇ, ਉਹਨਾਂ ਨੇ ਬਾਕੀ ਥਾਵਾਂ ਤੇ ਕਿੰਨਾ ਕੈਸ਼ ਰੱਖਿਆ ਹੈ, ਇਸ ਬਾਰੇ ਵੀ ਜਾਂਚ ਕੀਤੀ ਜਾਣੀ ਚਾਹੀਦੀ ਹੈ।
ਜਿੱਥੇ ਆਪੋਜੀਸ਼ਨ ਦੇ ਲੀਡਰਾਂ ਦਾ ਸਵਾਲ ਆਵੇ, ਉੱਥੇ ਤਾਂ ਜ਼ੀਰੋ ਰਿਕਵਰੀ ਤੇ, ਜ਼ੀਰੋ ਬਰਾਮਦਗੀ ਤੇ ਤੁਸੀਂ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਪਰਚਾ ਦਰਜ ਕਰ ਦਿੰਦੇ ਹੋ ਤੇ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦਿੰਦੇ ਹੋ ਕਿ ਉਹ ਸਰਕਾਰ ਦੇ ਖਿਲਾਫ ਆਵਾਜ਼ ਉਠਾ ਰਹੇ ਹੈ। ਤੇ ਇੱਥੇ ਤੁਹਾਡੇ ਚਹੇਤੇ ਅਫਸਰ ਤੁਹਾਡੇ ਰਾਜ ਵਿੱਚ ਤੁਹਾਡੀ ਸਹਿਮਤੀ ਨਾਲ, ਤੁਹਾਡੀ ਪੁਸ਼ਤ ਪਨਾਹੀ ਨਾਲ ਪੰਜਾਬ ਦੇ ਲੋਕਾਂ ਨੂੰ ਲੁੱਟੀ ਜਾ ਰਹੇ ਹੈ ਤੇ ਤੁਸੀਂ ਅੱਖਾਂ ਮੀਚ ਰੱਖੀਆਂ। ਮੈਂ ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਸਵਾਲ ਪੁੱਛਣਾ ਚਾਹੁੰਦਾ, ਕਿਉਂਕਿ ਉਹ ਹੋਮ ਮਿਨਿਸਟਰ ਵੀ ਹੈ। ਵਿਜੀਲੈਂਸ ਡਿਪਾਰਟਮੈਂਟ ਵੀ, ਇੰਟੈਲੀਜੈਂਸ ਡਿਪਾਰਟਮੈਂਟ ਵੀ ਹੋਮ ਮਿਨਿਸਟਰ ਕੋਲੇ ਹੁੰਦਾ ਹੈ। ਸੋ ਇਹ ਮੁੱਖ ਮੰਤਰੀ ਸਾਹਿਬ ਇਸ ਗੱਲ ਦਾ ਜਵਾਬ ਦੇਣ ਕਿ ਸੀਬੀਆਈ ਤਾਂ ਬਾਹਰੋਂ ਆ ਕੇ ਅਰੈਸਟ ਕਰਕੇ ਇੰਨੀ ਰਿਕਵਰੀ ਕਰ ਸਕਦੀ ਹੈ ਤੇ ਤੁਹਾਡਾ ਮਹਿਕਮਾ ਕੀ ਕਰ ਰਿਹਾ ਸੀ? ਕੀ ਇਹ ਤੁਹਾਡੇ ਵੱਲੋਂ ਹਦਾਇਤਾਂ ਸੀ ਮਹਿਕਮਿਆਂ ਨੂੰ ਕਿ ਉਸ ਪਾਸੇ ਨਹੀਂ ਵੇਖਣਾ? ਕੀ ਤੁਹਾਡੇ ਵੱਲੋਂ ਇਹ ਹਦਾਇਤਾਂ ਸੀ ਤੁਹਾਡੇ ਵਿਜੀਲੈਂਸ ਤੇ ਇੰਟੈਲੀਜੈਂਸ ਡਿਪਾਰਟਮੈਂਟ ਨੂੰ ਕਿ ਭੁੱਲਰ ਸਾਹਿਬ ਵੱਲ ਅੱਖਾਂ ਮੀਚ ਲਿਓ, ਜਮਾਂ ਜੋ ਮਰਜ਼ੀ ਕਰੀ ਜਾਣ ਉਹ? ਕਿਉਂਕਿ ਇਹ ਬਲੂ ਆਈਡ ਬॉय ਹੈ ਨਾ ਜੀ ਸਰਕਾਰ ਦੇ। ਬੈਸਟ ਪੋਸਟਿੰਗਸ ਇਸ ਸਰਕਾਰ ਦੇ ਵਿੱਚ, ਚਾਹੇ ਉਹ ਐਸਐਸਪੀ ਮੋਹਾਲੀ ਰਹੇ ਹੋਣ, D I G Patiala range, D I G Ropar range, prime postings ਤੁਸੀਂ ਦੇ ਕੇ ਰੱਖੀਆਂ ਤੇ ਇਸ ਨਿਜ਼ਾਮ ਦੇ ਵਿੱਚ ਜਿਹੜੀਆਂ ਪੋਸਟਿੰਗਾਂ ਹੈ ਉਹ ਅਫਸਰਾਂ ਨੂੰ ਕਿਵੇਂ ਮਿਲਦੀਆਂ, ਇਹ ਸਾਰਾ ਪੰਜਾਬ ਜਾਣਦਾ, ਬੱਚੇ ਬੱਚੇ ਦੀ ਜ਼ੁਬਾਨ ਤੇ ਹੈ। ਇੱਥੇ ਸਾਰਾ ਸੌਦਾ ਜਿਹੜਾ ਹੈ ਮੁੱਲ ਵਿਕਦਾ, ਮੁਫਤ ਕੁਝ ਨਹੀਂ ਮਿਲਦਾ ਇੱਥੇ। ਸੋ ਕੀ ਇਹ ਸਰਕਾਰ ਦੇ ਕਮਾਊ ਪੁੱਤ ਵੱਲ ਵਿਜੀਲੈਂਸ ਤੇ ਇੰਟੈਲੀਜੈਂਸ ਨੂੰ ਹੁਕਮ ਸੀ ਕਿ ਆਪਦੀਆਂ ਅੱਖਾਂ ਮੀਚ ਕੇ ਰੱਖੋ? ਮੈਂ ਫੇਰ ਇਹੀ ਗੱਲ ਦੁਬਾਰਾ ਦੁਹਰਾਣੀ ਚਾਹੁੰਦਾ ਹੈ ਕਿ ਇਹ ਜਿਹੜੇ ਅਫਸਰ ਨੇ, ਇਹ ਇਹਨਾਂ ਦੀਆਂ ਤਾਰਾਂ ਕਿੱਥੋਂ ਤੱਕ ਜੁੜਦੀਆਂ, ਇਹ ਜਾਂਚ ਦਾ ਵਿਸ਼ਾ ਅਸਲੀ ਇਹ ਹੋਣਾ ਚਾਹੀਦਾ ਸੀਬੀਆਈ ਵਾਸਤੇ। ਤੁਸੀਂ ਇਹ ਕਿਵੇਂ ਗੱਲ ਤੇ ਯਕੀਨ ਕਰ ਸਕਦੇ ਹੋ ਕਿ ਇੱਕ ਅਫਸਰ ਦੇ ਘਰੇ, ਇਹ ਤਾਂ ਘਰੋਂ ਮਿਲਿਆ ਨਾ ਪੰਜ ਕਰੋੜ, ਘਰੇ ਤਾਂ ਬੰਦਾ ਭਾਣ ਹੀ ਰੱਖਦਾ ਔਰ ਬਾਕੀ ਥਾਵਾਂ ਤੇ ਪਤਾ ਨਹੀਂ ਕਿੱਥੇ ਕਿੱਥੇ ਸਟੈਕ ਕੀਤੇ ਹੋਣੇ ਆ। ਤੇ ਆਹ ਤਸਵੀਰਾਂ ਜਿਹੜੀਆਂ ਇਹ ਤਾਂ ਮਤਲਬ ਹੈਰਾਨ ਕਰ ਦਿੰਦੀਆਂ। ਤੁਸੀਂ ਇਹ ਵੇਖੋ, ਆਹ ਨੋਟਾਂ ਦੀਆਂ ਗੱਡੀਆਂ, ਮੈਨੂੰ ਲੱਗਦਾ ਬੈਂਕ ਦੇ ਵਿੱਚ ਏਡੀ ਥਈ ਨਹੀਂ ਤੁਹਾਨੂੰ ਕਿਤੇ ਮਿਲਦੀ ਮਾੜੇ ਸ਼ਹਿਰ 'ਚ ਤਾਂ। ਆਹ ਸਿਉਣੇ ਦੇ ਤੁਸੀਂ ਵੇਖੋ ਕਿਸ ਤਰ੍ਹਾਂ ਨਾਲ ਸਟੈਕ ਲੱਗੇ ਪਏ ਐ। ਸੋ ਮੈਂ ਜਿਹੜੀ ਗੱਲ ਕਰ ਰਿਹਾ ਸੀ, ਕਿ ਇਹ ਅਫਸਰ ਜਿਹੜੇ ਹੈ, ਇਹਨਾਂ ਦੀਆਂ ਤਾਰਾਂ ਕਿੱਥੇ ਜੁੜਦੀਆਂ ਹੈ? ਸਰਕਾਰ ਐਵੇਂ ਚੁੱਪ ਨਹੀਂ ਕਰਦੀ। ਮੁੱਖ ਮੰਤਰੀ ਸਾਹਿਬ ਦਾ ਆਪਦਾ ਬਿਆਨ ਹੈ ਕਿ ਮੁੱਖ ਮੰਤਰੀ ਦੀ ਮਰਜ਼ੀ ਜਾਂ ਨੌਲੇਜ ਤੋਂ ਬਿਨਾਂ ਪੱਤਾ ਨਹੀਂ ਹਿਲਦਾ ਸਰਕਾਰ 'ਚ।
ਪੰਜਾਬੀ ਗਾਇਕ Rajvir Jawanda ਦੇ ਜੱਦੀ ਪਿੰਡ ਪੋਨਾ 'ਚ ਅੱਜ ਭੋਗ ਸਮਾਗਮ ਕਰਵਾਇਆ ਗਿਆ। ਇਸ ਮੌਕੇ ਕਈ ਪੰਜਾਬੀ ਕਲਾਕਾਰ ਅਤੇ ਸਿਆਸੀ ਆਗੂ ਮੌਜੂਦ ਰਹੇ। ਇਸ ਦੌਰਾਨ ਜਵੰਦਾ ਦੀ ਧੀ ਅਮਾਨਤ ਕੌਰ ਨੇ ਵੀ ਆਪਣੇ ਪਿਤਾ ਨੂੰ ਭਾਵਪੂਰਨ ਸ਼ਰਧਾਂਜਲੀ ਦਿੱਤੀ। ਅਮਾਨਤ ਨੇ ਕਿਹਾ ਕਿ ਮੇਰੇ ਪਾਪਾ ਸਭ ਤੋਂ ਪਿਆਰੇ ਪਾਪਾ ਸਨ। ਉਹ ਮੈਨੂੰ ਲੱਕੀ ਮੰਨਦੇ ਸਨ ਤੇ ਕਹਿੰਦੇ ਸਨ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਉਹ ਹੁਣ ਮੇਰੇ ਤੋਂ ਦੂਰ ਚਲੇ ਗਏ ਨੇ। ਜਿਵੇਂ ਉਹਨਾਂ ਨਾਲ ਹੋਇਆ ਉਹ ਕਿਸੇ ਨਾਲ ਨਾ ਹੋਵੇ। ਮੈਂ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਾਂਗੀ। ਇਸ ਦੌਰਾਨ ਗਾਇਕ ਕੰਵਰ ਗਰੇਵਾਲ ਨੇ ਕਿਹਾ ਕਿ ਮਾਨ ਸਰਕਾਰ ਨੇ ਜਵੰਦਾ ਦੀ ਪਤਨੀ ਨੂੰ ਸਰਕਾਰੀ ਨੌਕਰੀ ਤੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੁੱਕਣ ਦੀ ਪੇਸ਼ਕਸ਼ ਕੀਤੀ ਹੈ। ਇਸ ਦੇ ਨਾਲ ਹੀ ਪਿੰਡ 'ਚ ਜਵੰਦਾ ਦੇ ਨਾਮ ਤੇ ਗੇਟ ਅਤੇ ਸਟੇਡੀਅਮ ਬਣਾਉਣ ਦੀ ਗੱਲ ਕਹੀ ਗਈ ਹੈ। ਪਿੰਡ 'ਚ Rajvir Jawanda ਦਾ ਇੱਕ ਬੁੱਤ ਵੀ ਲਗਾਇਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਤੁਹਾਨੂੰ ਪਤਾ ਹੈ, ਮੈਂ ਅਮਾਨਤ ਕੌਰ ਹਾਂ। ਮੈਂ Rajvir Jawanda ਦੀ ਬੇਟੀ ਹਾਂ। ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ। ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਰਮ ਮੰਨਦੇ ਸੀ। ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਕਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ। ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋ ਹੋਣਾ, ਵੀ ਉਹ ਮੇਰੇ ਤੋਂ ਹੀ ਦੂਰ ਚਲੇ ਗਏ। ਅਤੇ ਹੁਣ ਜਦੋਂ ਫਿਊਚਰ ਆਏਗਾ, ਮੈਂ ਆਪਦੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ। ਅਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਮੇਰੇ ਪਾਪਾ ਨਾਲ ਹੋਇਆ, ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ।
ਇੱਕ ਤਾਂ ਜਿਸ ਤਰ੍ਹਾਂ ਸਰਦਾਰ ਸਾਹਨੀ ਸਾਹਿਬ ਕੁਛ ਗੱਲਾਂ ਸਾਡੇ ਨਾਲ ਸਾਂਝੀਆਂ ਕਰਕੇ ਗਏ ਹੈ ਕਿ ਨੌਕਰੀ ਲਈ ਜਾਂ ਸਾਡੇ ਬੱਚਿਆਂ ਦੀ ਪੜ੍ਹਾਈ ਲਈ, ਉਸੇ ਤਰ੍ਹਾਂ ਹੀ ਸੀ ਐਮ ਸਾਹਿਬ ਵੱਲੋਂ ਵੀ ਕੁਲਵਿੰਦਰ ਨੂੰ ਸੁਨੇਹਾ ਆਇਆ, ਬਾਈ ਜੀ ਹੁਣੀ ਬੈਠੇ ਹੈ, ਸਰਦਾਰ ਖੁੱਡੀਆਂ ਸਾਹਿਬ, ਹੋਰ ਬਹੁਤ ਸਾਰੇ ਲੀਡਰ ਬੈਠੇ ਹੈ। ਔਰ ਇੱਥੇ ਕੋਈ ਇੱਕ ਪਾਰਟੀ ਦਾ ਜ਼ਿਕਰ ਨਹੀਂ ਹੈ, ਜਿੰਨੇ ਵੀ ਆਏ ਹੋ ਤੁਸੀਂ ਪਰਿਵਾਰ ਹੋ ਸਾਡਾ, ਸਾਰੀਆਂ ਪਾਰਟੀਆਂ ਸਾਡੇ ਲਈ ਸਤਿਕਾਰਯੋਗ ਹੈ। ਤਾਂ ਇਸ ਵੇਲੇ ਦੇ ਤਖਤ ਤੇ ਬਿਰਾਜਮਾਨ ਸਾਡੇ ਸੀ ਐਮ ਸਾਹਿਬ, ਉਹਨਾਂ ਵੱਲੋਂ ਸੁਨੇਹਾ ਆਇਆ ਕਿ ਕਿ ਪਿੰਡ ਦੇ ਵਿੱਚ ਇਹ ਰਾਜਵੀਰ ਦੇ ਸਾਰੇ ਦੋਸਤਾਂ ਦੀ ਵੀ ਇਹ ਇੱਛਾ ਸੀ, ਇਹ ਇਹ ਉਹਨਾਂ ਦੀ ਇੱਛਾ ਸੀ, ਸਾਰਿਆਂ ਦੀ ਭਾਵਨਾ ਸੀ ਕਿ ਰਾਜਵੀਰ ਲਈ ਕੁਛ ਯਾਦਗਾਰ ਬਣਨਾ ਚਾਹੀਦਾ ਪਿੰਡ ਦੇ ਵਿੱਚ। ਸੋ ਸਰਦਾਰ ਮਾਨ ਸਾਹਿਬ ਹੋਰਾਂ ਨੇ ਇਸ ਪਿੰਡ ਦੇ ਵਿੱਚ ਸਟੇਡੀਅਮ ਲਈ ਆਪਾਂ ਨੂੰ ਯੈਸ ਕੀਤੀ ਹੈ ਕਿ ਰਾਜਵੀਰ ਦੇ ਨਾਂ ਤੇ ਇੱਕ ਸਟੇਡੀਅਮ ਬਣੂਗਾ, ਖੇਡ ਸਟੇਡੀਅਮ। ਇੱਥੇ ਸਾਹਮਣੇ ਜਗ੍ਹਾ ਵੀ ਸਾਡੇ ਪਿੰਡ ਦੇ ਮੁੰਡਿਆਂ ਨੇ ਚੂਜ਼ ਕੀਤੀ ਹੈ ਕਿ ਇੱਥੇ ਬਣਨਾ ਚਾਹੀਦਾ। ਔਰ ਇੱਕ ਯਾਦਗਾਰੀ ਗੇਟ ਹੈ, ਇੱਕ ਆਪਣੇ ਰਾਜਵੀਰ ਦਾ ਸਟੈਚੂ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇ ਲਈ ਮਾਨ ਸਾਹਿਬ ਨੇ ਹਾਮੀ ਭਰੀ ਹੈ। ਸੋ ਉਹਨਾਂ ਦਾ ਵੀ ਸਾਰੇ ਨਗਰ ਵੱਲੋਂ, ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਤੇ
ਬਾਗ ਤੇਰੇ ਦੀ ਰਾਖੀ ਕਰ ਕਰ ਸਾਰੀ ਉਮਰ ਗੁਜ਼ਾਰੀ, ਫਲ ਪੱਕਣ ਤੇ ਜਦ ਨੂੰ ਆਇਆ ਲੈ ਗਏ ਹੋਰ ਵਪਾਰੀ। ਪੰਛੀ ਉੱਡ ਗਏ ਨੇ, ਉੱਡ ਗਏ ਮਾਰ ਉਡਾਰੀ, ਪੰਛੀ ਉੱਡ ਗਏ ਨੇ। ਸਾਡੀ ਰਹਿ ਗਈ ਚੋਗ ਖਿਲਾਰੀ, ਪੰਛੀ ਉੱਡ ਗਏ ਨੇ। ਰੰਗ ਬਰੰਗੀਆਂ ਯਾਦਾਂ ਛੱਡ ਕੇ, ਵਿਲਕਦੀਆਂ ਫਰਿਆਦਾਂ ਛੱਡ ਕੇ, ਪੰਜੇ ਵਕਤ ਨਮਾਜ਼ਾਂ ਛੱਡ ਕੇ, ਛੱਡ ਕੇ ਦੁਨੀਆਦਾਰੀ, ਪੰਛੀ ਉੱਡ ਗਏ ਨੇ, ਉੱਡ ਗਏ ਮਾਰ ਉਡਾਰੀ। ਰੱਬ ਨੇ ਵਕਤ ਮੁਕੱਰਰ ਕੀਤਾ, ਰੱਬ ਨੇ ਵਕਤ ਮੁਕੱਰਰ ਕੀਤਾ, ਕਿੰਨਾ ਖਾਧਾ ਕਿੰਨਾ ਪੀਤਾ, ਮਿਣ ਕੇ ਮਿਣ ਕੇ ਸਾਰੀ ਉਮਰ ਦਾ ਫੀਤਾ, ਆਓ ਜਾਂਦੇ ਪਟਵਾਰੀ, ਪੰਛੀ ਉੱਡ ਗਏ ਨੇ।
ਤਰਨਤਾਰਨ ਵਿਧਾਨ ਸਭਾ ਦੀ ਜ਼ਿਮਨੀ ਚੋਣ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਅੱਜ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਨੇ। ਇਸ ਮੌਕੇ ਤੇ ਉਹਨਾਂ ਨਾਲ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਮਾਮਲਿਆਂ ਦੇ ਇੰਚਾਰਜ ਮਨੀਸ਼ ਸਿਸੋਦੀਆ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਸਮੇਤ ਪਾਰਟੀ ਦੇ ਕਈ ਸੀਨੀਅਰ ਆਗੂ ਮੌਜੂਦ ਰਹੇ। ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਇੱਕ ਰੋਡ ਸ਼ੋਅ ਕੱਢਿਆ ਗਿਆ। ਇਸ ਦੌਰਾਨ ਮੁੱਖ ਮੰਤਰੀ ਮਾਨ ਨੇ ਵਿਰੋਧੀਆਂ ਨੂੰ ਲੰਬੇ ਹੱਥੀਂ ਲਿਆ। ਮਾਨ ਨੇ ਕਿਹਾ ਕਿ ਵਿਰੋਧੀ ਆਗੂ ਆਪਣੀ ਵਾਰੀ ਦੀ ਉਡੀਕ ਕਰ ਰਹੇ ਨੇ, ਉਹਨਾਂ ਦੀ ਵਾਰੀ ਸੱਤਾ ਸਾਂਭਣ ਦੀ ਨਹੀਂ, ਜੇਲ੍ਹ ਜਾਣ ਦੀ ਆਏਗੀ। ਇਹ ਸਾਰੀ ਕਾਰਵਾਈ ਕਾਨੂੰਨ ਅਨੁਸਾਰ ਹੋਵੇਗੀ।
ਅਸੀਂ ਚਾਹੁੰਦੇ ਹਾਂ ਕਿ ਬਿਜਲੀ, ਪਾਣੀ, ਇਹ ਸਾਡੀਆਂ ਮੁੱਢਲੀਆਂ ਸਹੂਲਤਾਂ ਨੇ। ਹਜੇ ਤੱਕ ਆਜ਼ਾਦੀ ਤੋਂ ਬਾਅਦ, ਹਜੇ ਤੱਕ ਸੰਤਾਲੀ ਦੇ ਆਜ਼ਾਦ ਹੋਏ ਆ, ਪੰਜਾਹ ਦੇ ਵਿੱਚ ਸੰਵਿਧਾਨ ਲਾਗੂ ਹੋਇਆ, ਸੰਵਿਧਾਨ ਲਾਗੂ ਹੋਣ ਤੋਂ ਪਚੱਤਰ ਸਾਲ ਹੋ ਗਏ, ਹਜੇ ਤੱਕ ਸਾਡੇ ਕੋਲੇ ਬਿਜਲੀ ਪਾਣੀ ਨਹੀਂ ਇਹਨਾਂ ਨੇ ਪਹੁੰਚਾਇਆ। ਆ ਜਿਹੜੇ ਫਿਰਦੇ ਦੂਜੇ ਨਾ ਕਿ ਹੁਣ ਸਾਡੀ ਵਾਰੀ ਆਊਗੀ, ਸਾਡੀ ਵਾਰੀ ਆਊਗੀ, ਐਂ ਵਾਰੀ ਕਿਵੇਂ ਆ ਜਾਊਗੀ? ਤੁਸੀਂ ਪਹਿਲਾਂ ਤੁਹਾਡੀਆਂ ਵਾਰੀਆਂ ਆ ਗਈਆਂ, ਦਸ ਦਸ ਸਾਲ ਇਕੱਠੇ ਵੀ ਲਾਏ ਆ ਤੁਸੀਂ, ਕੀ ਕਰਤਾ ਉਹਦੇ ਚ? ਹਾਂ, ਵਾਰੀ ਜੇਲ੍ਹ ਦੀ ਆ ਸਕਦੀ ਹੈ, ਉਹ ਉਹ ਹੈਗੀ ਡਿਊ ਪਈ ਹੈ, ਕੋਈ ਧਮਕੀ ਨਹੀਂ ਹੈਗੀ, ਇਹ ਕਾਨੂੰਨ ਮੁਤਾਬਕ ਚੱਲੂ ਕੰਮ। ਜਿਹੜਾ ਜਿਹਦੀ ਵਾਰੀ ਆਉਂਦੀ ਜਾਊਗੀ ਆਪਣੀ ਵਾਰੀ ਲਾਈ ਜਾਵੇ, ਉਹ ਕਿਤੇ ਨਾਭੇ ਲਾ ਲੇ ਜਾਂ ਕਿਤੇ ਕੋਈ ਬੜੈਲ ਲਾ ਲੂਗਾ, ਕੋਈ ਇੱਥੇ ਕਪੂਰਥਲੇ ਲਾ ਲੂਗਾ, ਬੜਾ ਕੁਛ ਹੈਗਾ ਵਾਰੀਆਂ ਵਾਸਤੇ ਸਮਾਨ ਆਪਣੇ ਕੋਲੇ, ਕਿਉਂਕਿ ਇਹਨਾਂ ਨੇ ਪੰਜਾਬ ਲੁੱਟਿਆ ਹੋਇਆ, ਕਦੇ ਕਿਧਰੇ ਕਦੇ ਕਿਧਰੇ। ਮੈਨੂੰ ਤਾਂ ਕਈਆਂ ਦਾ ਇਹ ਨਹੀਂ ਪਤਾ ਲੱਗਦਾ ਅੱਜ ਕੱਲ ਕਿਹੜੀ ਪਾਰਟੀ 'ਚ ਨੇ ਇਹ, ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਅੱਜ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਆ। ਭਾਈ ਕਿਤੇ ਹੈ, ਆਪ ਕਿਤੇ ਹੈ, ਤਹਾਂ ਵਾਲੀ ਮੰਜ਼ਿਲ ਤੇ ਝੰਡਾ ਹੋਰ ਹੈ, ਥੱਲੇ ਵਾਲੀ ਤੇ ਹੋਰ ਹੈ, ਜੇ ਕਿਤੇ ਪੌੜੀਆਂ ਦੇ ਵਿਚਾਲੇ ਇਕੱਠੇ ਹੋ ਗਏ ਪਤਾ ਨਹੀਂ ਲੱਗ ਰਿਹਾ ਕਿਹੜੀ ਪਾਰਟੀ 'ਚ ਹੋ ਜਾਣਗੇ।
ਉਹ ਉਹ ਵੀ ਦੱਸੋ, ਕਹਿੰਦੇ ਅਸੀਂ ਪੰਜਾਬ ਨੂੰ ਬਦਲਾਂਗੇ, ਬੜੇ ਸਮਾਜ ਨੂੰ ਵੰਡਣ ਵਾਲੇ ਬਿਆਨ ਦੇ ਰਹੇ ਆ। ਜੇਲ੍ਹ ਜਿਹੜਾ ਤਾਂ ਚਲੋ ਹੈਗੇ ਆ, ਮੈਨੂੰ ਇਹ ਲੱਗਦਾ ਜਿਹੜੇ ਹਿਸਾਬ ਤੇ ਇਹ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ, ਜਿਸ ਹਿਸਾਬ ਤੇ ਬਿਆਨ ਬੂਨ ਆਈ ਜਾਂਦੇ ਆ, ਮੈਨੂੰ ਲੱਗਦਾ ਸਰਕਾਰੀ ਪਾਗਲਖਾਨੇ ਵੀ ਖੋਲਣੇ ਪੈਣਗੇ ਕਈ, ਕਿਉਂਕਿ ਹੋਰ ਕਿਸੇ ਸਟੇਟ ਨੇ ਲੈਣੇ ਨਹੀਂ ਇਹ। ਉਹ ਕਹਿਣਗੇ ਤੁਸੀਂ ਕੀਤੇ ਭਾਈ ਪਾਗਲ, ਆਪਦੇ ਆਪ ਦੇ ਘਰੇ ਰੱਖੋ, ਇੱਥੇ ਰੱਖਣੇ ਪੈਣੇ ਆ ਇਹ ਆਪਾਂ ਨੂੰ, ਕਿਉਂਕਿ ਕਮਲੇ ਹੋਏ ਪਏ ਨੇ, ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਨੇ, ਉਹ ਉਹਨੂੰ ਗਾਲਾਂ ਕੱਢੀ ਜਾਂਦਾ, ਆਪਸ ਚ ਲੜ ਪੈਂਦੇ ਨੇ ਸਟੇਜਾਂ ਤੇ। ਇਹਨਾਂ ਦੀ ਲੜਾਈ ਕੁਰਸੀ ਵਾਸਤੇ ਹੈ, ਇਹਨਾਂ ਦੀ ਲੜਾਈ ਸਿਰਫ ਤੇ ਸਿਰਫ ਆਪਣੇ ਘਰ ਵਾਸਤੇ ਹੈ, ਆਪਣੇ ਪਰਿਵਾਰ ਵਾਸਤੇ ਹੈ। ਤੇ ਸਾਡੀ ਲੜਾਈ ਆ ਪੰਜਾਬ ਨੂੰ ਸਾਰਾ ਪਰਿਵਾਰ ਮੰਨਦੇ ਹਾਂ ਅਸੀਂ, ਸਾਡੇ ਤਿੰਨ ਕਰੋੜ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਪਰਿਵਾਰ ਵਾਸਤੇ ਲੜਾਈ ਹੈ ਸਾਡੀ। ਕੋਈ ਨਹੀਂ ਮਤ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਭ ਅਰੇ ਗਰੇ ਨੱਥੂ ਖੈਰੇ ਸਭ ਅੰਦਰ ਚਲੇ ਜਾਣਗੇ। ਉਹ ਤਾਂ ਆਪ ਹੀ ਭੱਜਿਆ ਫਿਰਦਾ, ਕਹਿੰਦਾ ਮੈਨੂੰ ਫੜਨਗੇ, ਲੈ ਦੱਸੋ। ਸੋ ਇਹਨਾਂ ਦੇ ਇਹਨਾਂ ਦੇ ਦਿਲ 'ਚ ਚੋਰ ਹੈ, ਦਿਲ 'ਚ ਚੋਰ ਹੈ, ਇਹਨਾਂ ਨੂੰ ਡਰ ਹੈ। ਜੇ ਕਿਸੇ ਨੇ ਕੋਈ ਚੋਰੀ ਕੀਤੀ ਹੋਵੇ ਨਾ, ਜਾਂ ਭੱਜਿਆ ਹੋਵੇ ਪੁਲਿਸ ਤੋਂ, ਉਹ ਕਿਤੇ ਲੁਕਿਆ ਬੈਠਾ ਹੋਵੇ ਤੇ ਐਂਬੂਲੈਂਸ ਵੀ ਲੰਘੇ ਨਾ ਸੜਕ ਤੋਂ, ਉਹ ਤਾਂ ਵੀ ਡਰ ਜਾਂਦਾ ਪੁਲਿਸ ਆ ਗਈ ਲੈ ਵੀ। ਸੋ ਇਹ ਆਪਦਾ ਆਪਦੇ ਡਰ ਨਾਲ ਹੀ ਕਈ ਵਾਰੀ ਕੰਧ ਜਿਹੜੀ ਆ ਆਪਦੇ ਭਾਰ ਨਾਲ ਡਿੱਗ ਪੈਂਦੀ ਹੈ। ਹੁਣ ਤਾਂ ਕਿੱਕਲੀ ਕਲੀਰ ਦੀ ਹੁਣ ਤਾਂ ਕਿੱਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਬੀਰ ਦੀ, ਠੀਕ ਹੈ ਨਾ? ਚਿੱਟਾ ਮੇਰੇ ਭਾਈ ਦਾ, ਉਹਨੂੰ ਆਪ ਹੀ ਫਸਾਈਦਾ, ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾਭੇ ਜਾਈਦਾ।
ਪੰਜਾਬ ਦੇ ਤਰਨਤਾਰਨ 'ਚ ਹੋ ਰਹੀ ਜ਼ਿਮਨੀ ਚੋਣ ਲਈ ਅੱਜ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ ਨੇ ਵੀ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ। ਇਸ ਦੌਰਾਨ ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਤੇ ਪੰਜਾਬ ਭਾਜਪਾ ਦੇ ਉਪ ਪ੍ਰਧਾਨ ਅਸ਼ਵਨੀ ਸ਼ਰਮਾ ਵੀ ਮੌਜੂਦ ਰਹੇ। ਇਸ ਮੌਕੇ ਇੱਕ ਰੈਲੀ ਵੀ ਆਯੋਜਿਤ ਕੀਤੀ ਗਈ। ਇਸ ਰੈਲੀ ਨੂੰ ਸੰਬੋਧਨ ਕਰਦਿਆਂ ਮਨਜਿੰਦਰ ਸਿੰਘ ਸਿਰਸਾ ਨੇ ਆਮ ਆਦਮੀ ਪਾਰਟੀ ਤੇ ਤਿੱਖੇ ਹਮਲੇ ਕੀਤੇ। ਸਿਰਸਾ ਨੇ ਕਿਹਾ ਕਿ ਪੰਜਾਬ ਦਾ ਇੱਕ ਡੀਆਈਜੀ ਕਰੋੜਾਂ ਰੁਪਏ ਅਤੇ ਬੇਸ਼ਕੀਮਤੀ ਗਹਿਣਿਆਂ ਨਾਲ ਕਾਬੂ ਕੀਤਾ ਗਿਆ। ਆਮ ਆਦਮੀ ਪਾਰਟੀ ਇਸੇ ਤਰ੍ਹਾਂ ਪਹਿਲਾਂ ਦਿੱਲੀ ਨੂੰ ਲੁੱਟਦੀ ਰਹੀ ਹੈ ਤੇ ਹੁਣ ਪੰਜਾਬ ਨੂੰ ਦੋਵੇਂ ਹੱਥਾਂ ਨਾਲ ਲੁੱਟਿਆ ਜਾ ਰਿਹਾ ਹੈ।
ਦੇਖੋ, ਇੱਕ ਪਾਸੇ ਉਹ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਲੁਟੇਰਿਆਂ ਦਾ ਗੈਂਗ, ਜਿਨ੍ਹਾਂ ਦਾ ਇੱਕ ਹੀ ਮਕਸਦ ਸੀਗਾ ਪੰਜਾਬ ਨੂੰ ਦੋਵਾਂ ਦੋਵਾਂ ਹੱਥਾਂ ਨਾਲ ਲੁੱਟਣਾ। ਉਹਨਾਂ ਦਾ ਤੁਸੀਂ ਦੇਖਿਆ ਹੋਊਗਾ ਕੱਲ ਇੱਕ ਡੀਆਈਜੀ ਫੜਿਆ ਗਿਆ। ਇੱਕ ਡੀਆਈਜੀ ਕੋਲੋਂ ਪੰਜ ਕਰੋੜ ਰੁਪਈਆ ਨਗਦ, ਇੱਕ ਕੋਲੋਂ ਹਜ਼ਾਰਾਂ ਕਰੋੜ ਦੀ ਜਾਇਦਾਦ, ਕਈ ਕਿਲੋ ਸੋਨਾ, ਕਈ ਘੜੀਆਂ ਇੱਕ ਡੀਆਈਜੀ ਕੋਲੋਂ। ਇਹਨਾਂ ਨੇ ਦਿੱਲੀ ਨੂੰ ਵੀ ਇਸੇ ਤਰ੍ਹਾਂ ਦੋਵਾਂ ਹੱਥਾਂ ਨਾਲ ਲੁੱਟਿਆ। ਖਾਲਸਾ ਜੀ, ਮੈਂ ਖਾਸ ਤੌਰ ਤੇ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਨੂੰ ਦਿੱਲੀੋਂ ਆਇਆ ਹਾਂ। ਪਿਛੋਕੜ 'ਚ ਮੈਂ ਤੁਹਾਡੇ ਹੀ ਇੱਥੋਂ ਦਾ ਰਹਿਣ ਵਾਲਾ ਹਾਂ। ਮੈਂ ਖੁਦ ਗੁਰਦਾਸਪੁਰ ਦਾ ਭਾਂ ਭਾਮੜੀ ਦਾ ਹਾਂ। ਮੇਰਾ ਨਾਮ ਮਨਜਿੰਦਰ ਸਿੰਘ ਤੇ ਮੇਰੀ ਗੋਤ ਰਿਆੜ ਆ। ਮੈਂ ਇਸ ਇਲਾਕੇ ਦਾ ਹੀ ਹਾਂ ਔਰ ਮੈਨੂੰ ਮਾਣ ਹੈ ਆਪਣੇ ਇਸ ਇਲਾਕੇ ਤੇ। ਮੈਂ ਜਾਣਦਾ ਹਾਂ ਕਿ ਜਦੋਂ ਜਦੋਂ ਧਾੜਵੀਆਂ ਨੂੰ ਕਿਸੇ ਨੇ ਨਕੇਲ ਪਾਈ ਹੈ, ਉਹ ਮਝੈਲਾਂ ਦੀ ਧਰਤੀ ਤੋਂ ਸਭ ਤੋਂ ਪਹਿਲਾਂ ਕਿਸੇ ਨੇ ਨਕੇਲ ਪਾਈ ਆ। ਅੱਜ ਜੋ ਆਮ ਆਦਮੀ ਪਾਰਟੀ ਨਸ਼ਾ ਦੇ ਅੰਦਰ ਪੰਜਾਬ ਨੂੰ ਸਭ ਤੋਂ ਉੱਪਰ ਲੈ ਗਈ ਆ। ਅੱਜ ਨਸ਼ਾ ਸਕੂਲਾਂ ਤੱਕ ਵਿਕਣ ਲੱਗ ਪਿਆ ਹੈ। ਪੰਜਾਬ ਆਦਮੀ ਪਾਰਟੀ ਜਦੋਂ ਦੀ ਆਮ ਆਦਮੀ ਪੰਜਾਬ ਚ ਆਈ ਆ, ਇਹਨਾਂ ਨੇ ਗੈਂਗਸਟਰਾਂ ਦਾ ਰਾਜ ਕਰ ਦਿੱਤਾ ਹੈ। ਇੱਥੇ ਅੱਜ ਜੋ ਲੋਕ ਕੱਲ ਤੱਕ ਕਹਿੰਦੇ ਸੀ ਰੇਤਾ ਬਜਰੀ ਦਾ ਇੰਨਾ ਹਜ਼ਾਰ ਕਰੋੜ ਆਊਗਾ, ਉਹ ਆਉਣਾ ਤੇ ਕੀ ਸੀਗਾ, ਇਹਨਾਂ ਦੀਆਂ ਜੇਬਾਂ ਭਰਨ ਲੱਗ ਪਏ ਨੇ। ਪੰਜਾਬ ਨੂੰ ਅੱਜ ਇਸ ਕਦਰ ਇਸ ਸਥਾਨ ਤੇ ਲਿਆ ਕੇ ਖੜਾ ਕਰ ਦਿੱਤਾ ਹੈ। ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾ ਦਿੱਤਾ। ਤੁਹਾਡੇ ਬੇਕਸੂਰ ਲੋਕਾਂ ਨੂੰ ਫੜ ਫੜ ਕੇ ਪੁਲਿਸ ਇਨਕਾਊਂਟਰ ਕਰ ਦਿੰਦੀ ਆ। ਜੇਲ੍ਹਾਂ 'ਚ ਪੁਲਿਸ ਨੇ ਨੌਜਵਾਨ ਬੱਚਿਆਂ ਨੂੰ ਜੇਲ੍ਹਾਂ 'ਚ ਡੱਕ ਦਿੱਤਾ ਏ। ਇਹ ਜਦੋਂ ਦਾ ਇਹਦੇ ਅੰਦਰ ਪਤਾ ਨਹੀਂ ਭਗਵੰਤ ਮਾਨ ਜੀ ਦੇ ਅੰਦਰ ਕਿਹੜੀ ਆਤਮਾ ਆ ਗਈ ਆ। ਇਹ ਜਦੋਂ ਦਾ ਮੁੱਖ ਮੰਤਰੀ ਬਣਿਆ ਏ, ਭਗਵੰਤ ਮਾਨ ਜੀ ਦੀ ਆਤਮਾ ਹੀ ਬਦਲ ਗਈ ਆ। ਐ ਲੱਗਦਾ ਏ ਉਹ ਦਿੱਲੀ ਦੇ ਆ ਕੇ ਲੋਕਾਂ ਨੇ ਪਤਾ ਨਹੀਂ ਇਹਨੂੰ ਆਮ ਆਦਮੀ ਪਾਰਟੀ ਨੇ ਕਿਹੜਾ ਧੂੜਾ ਧੂੜਿਆ ਏ। ਅੱਜ ਕੱਲ ਤੇ ਕੇਵਲ ਇੱਕੋ ਹੀ ਗੱਲ ਕਹਿੰਦਾ ਫਿਰਦਾ ਏ, ਕੇਜਰੀਵਾਲ ਜੋ ਕਰੂ ਬਸ ਕੇਜਰੀਵਾਲ ਕਰੂ। ਕੇਜਰੀਵਾਲ ਕੀ ਕਰੂਗਾ? ਜਿਸ ਤਰ੍ਹਾਂ ਦਿੱਲੀ ਨੂੰ ਦੋਵਾਂ ਹੱਥਾਂ ਨਾਲ ਲੁੱਟਿਆ ਏ, ਉਸੇ ਤਰ੍ਹਾਂ ਪੰਜਾਬ ਨੂੰ ਲੁੱਟੂਗਾ। ਔਰ
ਤਰਨਤਾਰਨ ਵਿਖੇ ਭਾਜਪਾ ਦੀ ਰੈਲੀ ਨੂੰ ਸੰਬੋਧਨ ਦੌਰਾਨ ਅਸ਼ਵਨੀ ਸ਼ਰਮਾ ਨੇ ਨਸ਼ਿਆਂ ਦੇ ਮੁੱਦੇ ਤੇ ਮਾਨ ਸਰਕਾਰ ਨੂੰ ਘੇਰਿਆ। ਅਸ਼ਵਨੀ ਸ਼ਰਮਾ ਨੇ ਕਿਹਾ ਕਿ ਸਰਕਾਰ ਨਸ਼ੇ ਖਤਮ ਕਰਨ 'ਚ ਅਸਫਲ ਰਹੀ। ਪਹਿਲੇ ਪੰਜਾਬ ਦੇ ਨੌਜਵਾਨ ਬਾਰਡਰ ਤੇ ਦੇਸ਼ ਦੀ ਰੱਖਿਆ ਕਰਦੇ ਜਾਂ ਖੇਤਾਂ 'ਚ ਕੰਮ ਕਰਦੇ ਦਿਖਾਈ ਦਿੰਦੇ ਸਨ, ਪਰ ਅੱਜ ਉਹ ਨਾਲੀਆਂ 'ਚ ਡਿੱਗੇ ਨਜ਼ਰ ਆ ਰਹੇ ਨੇ। ਅਸ਼ਵਨੀ ਸ਼ਰਮਾ ਨੇ ਕਿਹਾ ਕਿ ਮੁੱਖ ਮੰਤਰੀ ਮਾਨ ਤੋਂ ਨਸ਼ੇ ਖਤਮ ਕਰਨ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਪੰਜਾਬ 'ਚ ਕੋਈ ਵੀ ਉਹਨਾਂ ਦੇ ਦਾਅਵਿਆਂ ਤੇ ਯਕੀਨ ਨਹੀਂ ਕਰਦਾ, ਪਰ ਜੇਕਰ ਅਮਿਤ ਸ਼ਾਹ ਕਹਿਣ ਕਿ ਉਹ ਪੰਜਾਬ 'ਚੋਂ ਨਸ਼ੇ ਖਤਮ ਕਰ ਦੇਣਗੇ ਤਾਂ ਹਰ ਕੋਈ ਯਕੀਨ ਕਰੇਗਾ।
ਇਹ ਸਰਕਾਰ ਨੇ ਵਾਅਦਾ ਕੀਤਾ ਸੀ ਪੰਜਾਬ ਦੇ ਅੰਦਰੋਂ ਨਸ਼ਾ ਖਤਮ ਕਰਾਂਗੇ। ਪੰਜਾਬ ਦਾ ਨੌਜਵਾਨ ਖੇਤ ਦੇ ਅੰਦਰ ਦਿਖਦਾ ਸੀ, ਪੰਜਾਬ ਦਾ ਨੌਜਵਾਨ ਬਾਰਡਰ ਦੇ ਉੱਤੇ ਰਾਖੀ ਕਰਦਾ ਦਿਖਦਾ ਸੀ, ਪੰਜਾਬ ਦਾ ਨੌਜਵਾਨ ਖੇਲ ਦੇ ਮੈਦਾਨ ਦੇ ਅੰਦਰ ਖੇਲਦਾ ਹੋਇਆ ਮਿਲਦਾ ਸੀ। ਅੱਜ ਪੰਜਾਬ ਦਾ ਨੌਜਵਾਨ ਨਾਲੀ 'ਚ ਡਿੱਗਿਆ ਮਿਲਦਾ ਹੈ ਔਰ ਉਹਦੇ ਲਈ ਦੋਸ਼ੀ ਕੌਣ ਹੈ? ਇਹ ਆਮ ਆਦਮੀ ਪਾਰਟੀ ਦੀ ਸਰਕਾਰ। ਪਰ ਕੀ ਕਰੀਏ, ਜਿੱਦਾਂ ਦਾ ਰਾਜਾ ਉਦਾਂ ਦੀ ਪ੍ਰਜਾ। ਹੁਣ ਮੈਨੂੰ ਦੱਸੋ, ਮਾਨ ਨਸ਼ਾ ਮੁਕਾਏਗਾ?
ਅੱਛਾ, ਮਾਨ ਇੱਕ ਪਾਸੇ ਮਾਨ ਕਹੇ ਕਿ ਮੈਂ ਪੰਜਾਬ ਦਾ ਨਸ਼ਾ ਖਤਮ ਕਰਾਂਗਾ, ਕਿਆ ਪੰਜਾਬੀ ਵਿਸ਼ਵਾਸ ਕਰਨਗੇ? ਦੱਸੋ, ਹੱਥ ਖੜੇ ਕਰਕੇ ਦੱਸੋ, ਕਰੋਗੇ? ਪਿਛਲਿਆਂ ਨੂੰ ਲੱਗਦਾ ਹੈਗਾ ਥੋੜਾ ਜਿਹਾ। ਤੇ ਇੱਕ ਪਾਸੇ ਅਮਿਤ ਸ਼ਾਹ ਕਹੇ ਕਿ ਮੈਂ ਨਸ਼ਾ ਖਤਮ ਕਰ ਦਿਆਂਗਾ, ਤੇ ਪੰਜਾਬੀ ਵਿਸ਼ਵਾਸ ਕਰੇਗਾ। ਜਿਹੜਾ ਖੁਦ ਨਸ਼ੇ 'ਚ ਰਹਿੰਦਾ ਹੈ, ਉਹ ਮੇਰੇ ਪੰਜਾਬ ਦਾ ਨਸ਼ਾ ਕੀ ਸਮਾਪਤ ਕਰੇਗਾ? ਪੰਜਾਬ ਦੇ ਅੰਦਰੋਂ ਅਗਰ ਨਸ਼ਾ ਕੋਈ ਖਤਮ ਕਰੇਗਾ, ਭਾਰਤੀ ਜਨਤਾ ਪਾਰਟੀ ਕਰੇਗੀ। ਇਹ ਮੇਰੀਆਂ ਭੈਣਾਂ ਬੈਠੀਆਂ, ਮੈਂ ਪਿੰਡਾਂ 'ਚ ਜਾਣਾ, ਮੈਂ ਦੋ ਵਾਰ ਦਾ ਐਮਐਲਏ ਆ। ਇਹ ਅਨਾਜ ਜਿਹੜਾ ਮਿਲਦਾ ਹੈ, ਭੈਣਾਂ ਮੇਰੇ ਨਾਲ ਗੱਲਾਂ ਕਰਦੀਆਂ, ਕਹਿੰਦੇ ਭਾਜੀ ਇਹ ਜਿਹੜਾ ਅਨਾਜ ਅੱਸੀ ਕਰੋੜ ਜਨਤਾ ਨੂੰ ਮਿਲਦਾ ਹੈ ਤੇ ਮੋਦੀ ਭੇਜਦਾ। ਮੈਂ ਕਿਹਾ ਹਾਂ। ਕਹਿੰਦੇ ਪਰ ਜਦੋਂ ਅਸੀਂ ਨਾ ਉਹਦੇ ਕੋਲ ਜਾਂਦੇ ਆ ਨਾ ਡੀਪੂ ਵਾਲੇ ਕੋਲ, ਉਹ ਪਰਚੀ ਪੰਜਾਬੀ 'ਚ ਨਹੀਂ ਕੱਢਦਾ। ਪਤਾ ਤੁਹਾਨੂੰ ਕਿਉਂ? ਉਹਦੀ ਪਰਚੀ ਕੱਢਦੇ ਨਾ ਸਿਰਸਾ ਸਾਹਿਬ, ਉਹ ਪੰਜਾਬੀ 'ਚ ਨਹੀਂ ਨਿਕਲਦੀ। ਉਹ ਪੰਜਾਬੀ ਦੀ ਪਰਚੀ ਇਸ ਕਰਕੇ ਨਹੀਂ ਕਿ ਲੋਕਾਂ ਨੂੰ ਪਤਾ ਲੱਗ ਜਾਣਾ ਮੋਦੀ ਭੇਜ ਰਿਹਾ, ਅੰਗਰੇਜ਼ੀ 'ਚ ਕੱਢਦੇ ਨੇ, ਅੰਗਰੇਜ਼ੀ 'ਚ ਕੱਢਦੇ ਨੇ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕੀਤੀ। ਇਸ ਦੌਰਾਨ ਹਰਮੀਤ ਸੰਧੂ ਨੇ ਆਪਣੀ ਜਿੱਤ ਦਾ ਦਾਅਵਾ ਕੀਤਾ। ਉੱਥੇ ਹੀ ਇਸ ਮੌਕੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਲੋਕ ਆਪ ਮੁਹਾਰੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੱਢੇ ਗਏ ਰੋਡ ਸ਼ੋਅ 'ਚ ਸ਼ਾਮਲ ਹੋਏ ਨੇ। ਲੋਕਾਂ ਦੇ ਹੁੰਗਾਰੇ ਨੂੰ ਵੇਖਦੇ ਹੋਏ ਲੱਗਦਾ ਹੈ ਕਿ ਹਰਮੀਤ ਸੰਧੂ ਇੱਕ ਤਰਫਾ ਜਿੱਤ ਨਾਲ ਚੌਥੀ ਵਾਰ ਵਿਧਾਇਕ ਬਣਨ ਦਾ ਰਿਕਾਰਡ ਬਣਾਉਣਗੇ। ਅਮਨ ਅਰੋੜਾ ਨੇ ਕਿਹਾ ਕਿ ਅਸੀਂ ਤਰਨਤਾਰਨ ਵਿਖੇ ਘਰ ਘਰ ਜਾਵਾਂਗੇ ਤੇ ਲੋਕਾਂ ਨੂੰ ਮਾਨ ਸਰਕਾਰ ਵੱਲੋਂ ਕੀਤੇ ਜਾ ਰਹੇ ਵਿਕਾਸ ਕਾਰਜਾਂ ਬਾਰੇ ਜਾਣਕਾਰੀ ਦੇਵਾਂਗੇ।
ਜਿਹੜੇ ਅੱਜ ਕਾਗਜ਼ ਦਾਖਲ ਕਰਾਉਣੇ ਸੀ, ਉਹਨਾਂ ਦੇ ਨਾਲ ਮਨੀਸ਼ ਸਿਸੋਦੀਆ ਜੀ ਔਰ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਲਾਲਜੀਤ ਸਿੰਘ ਜੀ ਭੁੱਲਰ ਜੀ, ਇਹ ਸਾਰੇ ਅੱਜ ਨੋਮੀਨੇਸ਼ਨ ਫਾਰਮ ਜਿਹੜੇ ਜਮ੍ਹਾਂ ਕਰਾਉਣ ਆਏ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੈਂ ਸਮਝਦਾ ਅੱਜ ਦਾ ਜਿਹੜਾ ਇਕੱਠ ਆ, ਇਸ ਚੀਜ਼ ਦਾ ਪ੍ਰਤੀਕ ਆ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਇਲੈਕਸ਼ਨ ਹੋਊਗੀ, ਜਿਹੜੇ ਗਿਆਰਾਂ ਤਰੀਕ ਨੂੰ ਵੋਟਾਂ ਪੈਣਗੀਆਂ, ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਬਹੁਤ ਵੱਡਾ ਫਤਵਾ ਮਿਲੂਗਾ। ਕਾਰਨ ਜਿਹੜੇ ਸਾਢੇ ਤਿੰਨ ਸਾਲ ਸਰ ਮਾਨ ਜੀ ਦੀ ਸਰਕਾਰ ਨੇ, ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਨੇ ਜੋ ਕੰਮ ਕੀਤੇ ਆ, ਲੋਕਾਂ ਪ੍ਰਤੀ ਵਫਾਦਾਰੀ, ਲੋਕਾਂ ਪ੍ਰਤੀ ਜਿਹੜਾ ਪਿਆਰ ਕੀਤਾ, ਲੋਕਾਂ ਦੀ ਨਬਜ਼ ਨੂੰ ਪਛਾਣਿਆ, ਉਹਦੇ ਹੱਕ ਦੇ ਵਿੱਚ ਲੋਕ ਫਤਵਾ ਦੇਣਗੇ।
ਪਾਰਟੀ ਦੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੇ ਤਰਨਤਾਰਨ ਬਾਈ ਇਲੈਕਸ਼ਨ ਦੇ ਨੋਮੀਨੇਸ਼ਨ ਪੇਪਰ ਨੇ ਉਹ ਫਾਈਲ ਕੀਤੇ ਨੇ, ਜਿਨ੍ਹਾਂ ਨੂੰ ਫਾਈਲ ਕਰਾਉਣ ਦੇ ਲਈ ਉਚੇਚੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਸਾਡੇ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਜੀ, ਪਾਰਟੀ ਦੇ ਸਾਰੇ ਕੱਦਾਵਰ ਲੀਡਰ, ਸਾਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤਰਨਤਾਰਨ ਹਲਕੇ ਦੇ ਲੋਕ ਉਹ ਆਪ ਮੁਹਾਰੇ ਆਮ ਆਦਮੀ ਪਾਰਟੀ ਦੇ ਔਰ ਸਰ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਪਹੁੰਚੇ ਨੇ। ਤੇ ਅੱਜ ਦੇ ਇਸ ਮਾਹੌਲ ਤੋਂ ਪਤਾ ਲੱਗਦਾ ਹੈ ਕਿ ਇਹ ਇਲੈਕਸ਼ਨ ਪਿਛਲੀਆਂ ਬਾਈ ਇਲੈਕਸ਼ਨ ਦੀ ਤਰ੍ਹਾਂ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤਣ ਜਾ ਰਹੀ ਹੈ। ਲੋਕਾਂ ਦਾ ਸਾਥ, ਲੋਕਾਂ ਦਾ ਪਿਆਰ ਔਰ ਪਿਛਲੇ ਸਾਢੇ ਤਿੰਨ ਸਾਲ ਦੇ ਜੋ ਭਗਵੰਤ ਮਾਨ ਸਰਕਾਰ ਨੇ ਕੰਮ ਕੀਤੇ ਨੇ, ਉਹਨਾਂ ਨੂੰ ਲੈ ਕੇ ਅਸੀਂ ਹਲਕੇ ਦੇ ਵਿੱਚ ਜਾਵਾਂਗੇ, ਲੋਕਾਂ ਦਾ ਬਾਰ ਹੈ ਜਿਹੜਾ ਉਹ ਖੜਕਾਵਾਂਗੇ। ਸਰਦਾਰ ਹਰਮੀਤ ਸਿੰਘ ਸੰਧੂ ਜੀਆਂ ਦਾ ਆਪਣੀ ਬਹੁਤ ਵੱਡੀ ਸਿੱਖੀ ਸੇਵਕੀ ਹੈ ਇਸ ਹਲਕੇ ਦੇ ਲੋਕਾਂ ਨੂੰ। ਸਾਡੇ ਇਸ ਹਲਕੇ ਦੀ ਇਲੈਕਸ਼ਨ ਦੇ ਇੰਚਾਰਜ ਮੇਰੇ ਸਤਿਕਾਰਯੋਗ ਸਾਥੀ ਸਰਲਾਲਜੀਤ ਸਿੰਘ ਭੁੱਲਰ ਸਾਹਿਬ ਇਹ ਇੰਚਾਰਜ ਨੇ, ਔਰ ਮੈਂ ਮੰਨ ਕੇ ਚੱਲਦਾ ਕਿ ਜਿਸ ਤਰੀਕੇ ਦਾ ਅੱਜ ਇੱਕ ਤਰਫਾ ਮਾਹੌਲ, ਲੋਕ ਆਪ ਘਰਾਂ ਤੋਂ, ਗਲੀਆਂ ਤੋਂ, ਮੁਹੱਲਿਆਂ ਤੋਂ, ਪਿੰਡਾਂ ਤੋਂ ਉੱਠ ਕੇ ਪਹੁੰਚੇ ਨੇ ਸਾਡਾ ਸਾਥ ਦੇਣ ਦੇ ਲਈ, ਇਹ ਇਲੈਕਸ਼ਨ ਇੱਕ ਨਵਾਂ ਰਿਕਾਰਡ ਕਾਇਮ ਕਰਨ ਜਾ ਰਹੀ ਹੈ। ਮੈਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਇਹ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ।
ਪੰਜਾਬ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਲਗਾਤਾਰ ਜਾਰੀ ਹੈ। ਅੱਜ ਇਸ ਮੁਹਿੰਮ ਤਹਿਤ ਪ੍ਰਸ਼ਾਸਨ ਵੱਲੋਂ ਫਤਿਹਗੜ੍ਹ ਸਾਹਿਬ ਵਿਖੇ ਬਦਨਾਮ ਨਸ਼ਾ ਤਸਕਰ ਮਨਜੋਤ ਸਿੰਘ ਵੱਲੋਂ ਪੰਚਾਇਤੀ ਜ਼ਮੀਨ ਤੇ ਗੈਰ ਕਾਨੂੰਨੀ ਤਰੀਕੇ ਨਾਲ ਬਣਾਏ ਗਏ ਘਰ ਨੂੰ ਬੁਲਡੋਜ਼ਰ ਨਾਲ ਢਾਹ ਦਿੱਤਾ ਗਿਆ। ਇਸ ਮੌਕੇ ਪੁੱਜੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਜੇਕਰ ਉਹ ਪੰਜਾਬ ਅੰਦਰ ਰਹਿਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਨਸ਼ੇ ਦਾ ਕਾਰੋਬਾਰ ਬੰਦ ਕਰਨਾ ਪਵੇਗਾ। ਉਹਨਾਂ ਕਿਹਾ ਕਿ ਨਸ਼ਾ ਤਸਕਰਾਂ ਦੀਆਂ ਗੈਰ ਕਾਨੂੰਨੀ ਜਾਇਦਾਦਾਂ ਖਿਲਾਫ ਬੁਲਡੋਜ਼ਰ ਕਾਰਵਾਈ ਆਉਣ ਵਾਲੇ ਸਮੇਂ 'ਚ ਵੀ ਜਾਰੀ ਰਹੇਗੀ।
ਹੁਣ ਪੂਰੇ ਜ਼ਿਲ੍ਹੇ ਦੇ ਵਿੱਚ ਨਸ਼ੇ ਨੂੰ ਰੋਕਣ ਵਾਸਤੇ ਕਿ ਬਹੁਤ ਸਾਰੀ ਕਾਰਵਾਈ ਨੂੰ ਅਮਲ ਦੇ ਵਿੱਚ ਲਾਇਆ ਜਾਂਦਾ ਹੈ ਸਾਰੇ ਸਬ ਡਿਵੀਜ਼ਨਾਂ ਦੇ ਵਿੱਚ, ਔਰ ਮਾਨਯੋਗ ਐਸਐਸਪੀ ਸਾਹਿਬ ਸ਼ੁਭਮ ਅਗਰਵਾਲ ਫਤਿਹਗੜ੍ਹ ਸਾਹਿਬ ਦੇ ਕਲੀਅਰ ਦਿਸ਼ਾ ਨਿਰਦੇਸ਼ ਹੈ, ਜਿਹੜਾ ਵੀ ਬੰਦਾ ਨਸ਼ੇ ਦੇ ਕਾਰੋਬਾਰ ਦੇ ਵਿੱਚ ਇਨਵੋਲਵ ਹੋਏਗਾ, ਜਿਹੜਾ ਵੀ ਨਸ਼ੇ ਦਾ ਕਾਰੋਬਾਰ ਕਰੂਗਾ, ਉਹਦੇ ਤੇ ਸਖਤੀ ਨਾਲ ਸਖਤੀ ਨਾਲ ਕਾਰਵਾਈ ਕਰੇਗੀ ਔਰ ਕਿਸੇ ਵੀ ਨਸ਼ੇ ਦੇ ਕਾਰੋਬਾਰੀ ਨੂੰ ਕੋਈ ਰਿਆਇਤ ਨਹੀਂ ਦਿੱਤੀ ਜਾਊਗੀ। ਇਹ ਉਸ ਦਾ ਇੱਕ ਜੀਤਾ ਜਾਗਤਾ ਤੁਸੀਂ ਉਦਾਹਰਣ ਦੇਖ ਰਹੇ ਹੋਣੇ। ਤੇ ਇੱਥੇ ਜਿਹੜਾ ਮਨਜੋਤ ਸਿੰਘ ਹੈ, ਜਿਹੜਾ ਕਿ ਇਸ ਪਿੰਡ ਦਾ ਰਹਿਣ ਵਾਲਾ ਹੈ, ਇਹਨੇ ਬੇਸਿਕਲੀ ਇੱਥੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਪੰਚਾਇਤ ਦੀ ਜ਼ਮੀਨ ਤੇ।
ਪ੍ਰਸ਼ਾਸਨ ਦੇ ਵੱਲੋਂ ਸਾਨੂੰ ਇਹ ਜਿਹੜੀ ਇਨਫੋਰਮੇਸ਼ਨ ਦਿੱਤੀ ਗਈ ਸੀ ਔਰ ਇਹਨਾਂ ਨੂੰ ਨੋਟਿਸ ਦੇ ਕਰਕੇ ਜਿਹੜੀ ਵੀ ਕਾਨੂੰਨ ਦੇ ਮੁਤਾਬਿਕ ਬਣਦੀ ਕਾਰਵਾਈ ਹੈ, ਉਹਨੂੰ ਅਮਲ ਦੇ ਵਿੱਚ ਲਾ ਕਰਕੇ ਹੁਣ ਅੱਜ ਪ੍ਰਸ਼ਾਸਨ ਨੂੰ ਇਸ ਦਾ ਕਬਜ਼ਾ ਦਿਵਾਇਆ ਜਾ ਰਿਹਾ ਹੈ। ਔਰ ਇਸੀ ਕਾਰਵਾਈ ਨੂੰ ਕਰਦੇ ਹੋਏ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਸਾਡਾ ਮੈਸੇਜ ਹੈ, ਉਹ ਇਹੀ ਹੈ ਕਿ ਜਿਹੜੇ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਿਪਤ ਹੈ ਲੋਕ, ਉਹ ਨਸ਼ੇ ਦਾ ਕਾਰੋਬਾਰ ਛੱਡ ਦੇਣ। ਜਿਹੜੇ ਬੰਦੇ ਨਸ਼ੇ ਕਰਨ ਦੇ ਆਦੀ ਹੋ ਗਏ ਹੈ, ਉਹਨਾਂ ਦੇ ਵਾਸਤੇ ਸਰਕਾਰ ਦੇ ਵੱਲੋਂ ਬਹੁਤ ਸਾਰੀ ਸਕੀਮਾਂ ਲਾਈ ਗਈਆਂ, ਜਿਹਦੇ ਵਿੱਚ ਉਹ ਜਾ ਕਰਕੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਹ ਜਾ ਸਕਦੇ ਹੈ, ਉੱਥੇ ਸਰਕਾਰ ਦੀ ਮਦਦ ਲੈ ਸਕਦੇ ਹੈ। ਇਸ ਤੋਂ ਇਲਾਵਾ ਐਸਐਸਪੀ ਸਾਹਿਬ ਦੇ ਵੱਲੋਂ ਕੁਝ ਬੰਦੇ ਇਹੋ ਜਿਹੇ ਜਿਨ੍ਹਾਂ ਨੇ ਨਸ਼ਾ ਛੱਡਣ ਤੋਂ ਬਾਅਦ ਗੁਜ਼ਾਰਿਸ਼ ਕੀਤੀ ਸੀ ਨੌਕਰੀ ਦੀ, ਉਹਨਾਂ ਨੂੰ ਨੌਕਰੀ ਵੀ ਦਿਵਾਈ ਗਈ ਹੈ। ਸੋ ਜ਼ਿਲ੍ਹਾ ਪ੍ਰਸ਼ਾਸਨ ਔਰ ਪੁਲਿਸ ਸਾਰਾ ਕੁਝ ਨਸ਼ੇ ਦੇ ਕਾਰੋਬਾਰੀ ਵਾਸਤੇ ਸਖਤ ਹੈ ਕਿ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਹੈ, ਜਿਹੜਾ ਨਸ਼ਾ ਛੱਡਣਾ ਚਾਹੁੰਦੇ ਹੈ, ਜਿਹੜਾ ਇਸ ਨੂੰ ਛੱਡ ਕਰਕੇ ਮੇਨ ਸਟ੍ਰੀਮ ਦੇ ਵਿੱਚ ਆਉਣਾ ਚਾਹੁੰਦੇ ਹੈ, ਉਹਨਾਂ ਦੇ ਵਾਸਤੇ ਸਰਕਾਰ ਦੇ ਜਿਹੜੇ ਉਪਰਾਲੇ ਹੈ ਉਹ ਬੜੇ ਨੇਕ ਨੇ ਔਰ ਉਹਨਾਂ ਨੂੰ ਮੇਨ ਸਟ੍ਰੀਮ ਦੇ ਵਿੱਚ ਲਾਉਣ ਵਾਸਤੇ ਸਰਕਾਰ ਆਪਣੇ ਪਾਸੇ ਬਹੁਤ ਸਾਰੀ ਸਕੀਮਾਂ ਲੈ ਕਰਕੇ ਆ ਰਹੀ ਹੈ, ਉਹਦਾ ਲਾਭ ਉਠਾਏ। ਔਰ ਇੱਥੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਕਿ ਸਰਕਾਰ ਜਿੱਥੇ ਤੁਹਾਨੂੰ ਲੱਗੇ ਪੁਲਿਸ ਪ੍ਰਸ਼ਾਸਨ, ਨੇਤਾ, ਸਰਕਾਰ ਜਦੋਂ ਸਾਰੇ ਇੱਕ ਉਪਰਾਲੇ ਦੇ ਮਗਰ ਲੱਗੇ ਹੋਂ ਔਰ ਜਿਹੜਾ ਨਸ਼ਾ ਛੁਡਾਊ ਜਿਹੜਾ ਆਪਣਾ ਅਭਿਆਨ ਹੈ, ਉਹਦੇ ਵਿੱਚ ਜਦੋਂ ਕਾਰਵਾਈ ਕੀਤੀ ਜਾ ਰਹੀ ਹੋਏ, ਸੋ ਕਿਸੇ ਵੀ ਕਾਰੋਬਾਰੀ ਨੂੰ ਇਹ ਸਮਝ ਆ ਜਾਣਾ ਚਾਹੀਦਾ ਹੈ ਕਿ ਨਸ਼ਾ ਉਹਨਾਂ ਦੇ ਵਾਸਤੇ ਕੋਈ ਅਲਟਰਨੇਟ ਨਹੀਂ ਹੈ, ਇਹ ਕੋਈ ਅਲਟਰਨੇਟ ਵਪਾਰ ਦਾ ਧੰਦਾ ਨਹੀਂ ਹੈ ਜਿਹਦੇ ਵਿੱਚ ਕੰਮ ਕरें। ਸੋ ਇਸੇ ਦੇ ਅਕੋਰਡਿੰਗਲੀ ਆਪਣਾ ਸਿੱਧਾ ਮੈਸੇਜ ਹੈ ਜੀ ਨਸ਼ੇ ਦੇ ਵਪਾਰੀ ਨੂੰ ਕਿ ਨਸ਼ੇ ਦੇ ਕਾਰੋਬਾਰ ਸੇ ਦੂਰ ਰਹੋ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਰੋਪੜ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਤੇ ਉਹਨਾਂ ਦੇ ਵਿਚੋਲੇ ਕ੍ਰਿਸ਼ਨੂ ਨੂੰ ਸੀਬੀਆਈ ਕੋਰਟ 'ਚ ਕੀਤਾ ਗਿਆ ਪੇਸ਼। ਮੀਡੀਆ ਵੱਲੋਂ ਪੁੱਛਣ ਤੇ ਭੁੱਲਰ ਨੇ ਸਿਰਫ ਇੰਨਾ ਕਿਹਾ ਕਿ ਕੋਰਟ ਇਨਸਾਫ ਕਰੇਗਾ, ਹਰ ਸਵਾਲ ਦਾ ਜਵਾਬ ਵਕੀਲ ਦੇਣਗੇ। ਡੀਆਈਜੀ ਭੁੱਲਰ ਦੀ ਸੀਬੀਆਈ ਵੱਲੋਂ ਗ੍ਰਿਫਤਾਰੀ ਤੋਂ ਬਾਅਦ ਸ਼੍ਰੋਮਣੀ Akali Dal ਨੇ ਮਾਨ ਸਰਕਾਰ ਨੂੰ ਲਿਆ ਲੰਬੇ ਹੱਥੀਂ। ਬੰਟੀ ਰੋਮਾਣਾ ਨੇ ਕਿਹਾ ਕਿ ਭੁੱਲਰ ਦੀ ਪੁਸ਼ਤ ਪਨਾਹੀ ਕੌਣ ਕਰ ਰਿਹਾ ਹੈ, ਉਹ ਹੋਣਾ ਚਾਹੀਦਾ ਹੈ ਜਾਂਚ ਦਾ ਅਸਲੀ ਵਿਸ਼ਾ। ਗਾਇਕ Rajvir Jawanda ਦੇ ਜੱਦੀ ਪਿੰਡ ਪੋਨਾ ਵਿਖੇ ਕਰਵਾਇਆ ਗਿਆ ਭੋਗ ਸਮਾਗਮ। ਜਵੰਦਾ ਦੀ ਧੀ ਨੇ ਉਹਨਾਂ ਦੇ ਸੁਪਨੇ ਪੂਰੇ ਕਰਨ ਦੀ ਕਹੀ ਗੱਲ। ਸਰਕਾਰ ਨੇ ਜਵੰਦਾ ਦੀ ਪਤਨੀ ਨੂੰ ਨੌਕਰੀ ਤੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੁੱਕਣ ਦੀ ਕੀਤੀ ਪੇਸ਼ਕਸ਼। ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਆਪਣੇ ਨਾਮਜ਼ਦਗੀ ਪੱਤਰ ਕੀਤੇ ਦਾਖਲ। ਇਸ ਮੌਕੇ ਰੋਡ ਸ਼ੋਅ ਦੌਰਾਨ ਸੀਐਮ ਮਾਨ ਨੇ ਕਿਹਾ, ਵਿਰੋਧੀ ਆਗੂ ਆਪਣੀ ਵਾਰੀ ਦੀ ਉਡੀਕ ਕਰ ਰਹੇ, ਪਰ ਉਹਨਾਂ ਦੀ ਵਾਰੀ ਜੇਲ੍ਹ ਜਾਣ ਦੀ ਆਏਗੀ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ ਨੇ ਦਾਖਲ ਕੀਤੇ ਨਾਮਜ਼ਦਗੀ ਪੱਤਰ। ਇਸ ਮੌਕੇ ਮਨਜਿੰਦਰ ਸਿਰਸਾ ਨੇ ਕਿਹਾ ਕਿ ਡੀਆਈਜੀ ਕਰੋੜਾਂ ਰੁਪਏ ਨਾਲ ਫੜਿਆ ਗਿਆ, ਜਿੱਦਾਂ ਦਿੱਲੀ ਲੁੱਟਿਆ ਉਦਾਂ ਪੰਜਾਬ ਦੀ ਹੋ ਰਹੀ ਹੈ ਲੁੱਟ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.